ਲਓ ਜੀ, ਸਾਡਾ ਸੀਸ ਤਾਂ ਆਪਣਾ ਬੈਗ ਪਾ ਕੇ ਤੁਰ ਪਿਆ। ਹੈਂ ਸੀਸ, ਕਿੱਥੇ ਚੱਲਿਆ? ਆ ਗਲਾਸੀ ਵੀ ਪਾਉਣੀ ਆ ਵਿੱਚ।
ਚਲੋ ਵੀ ਚੱਲੀਏ। ਹੁਣ ਅਸੀਂ ਪਹਿਲਾਂ ਮੰਮੀ ਦੀ ਰਿਪੋਰਟਾਂ ਫੜਾਂਗੇ, ਕੱਲ੍ਹ ਟੈਸਟ ਕਰਾ ਕੇ ਆਏ ਸੀਗੇ। Then mummy ਦੀ ਦਵਾਈ, ਫਿਰ ਜਾਵਾਂਗੇ ਆਪਾਂ ਮੇਰੇ ਨਾਨਕੇ। ਠੀਕ, ਸਾਡੇ ਹਰਜੀਤ ਵੀ ਬਿਮਾਰ ਹੋ ਗਏ, ਉਹਨਾਂ ਨੂੰ ਪਹਿਲਾਂ ਦਵਾਈ ਲਿਆ ਕੇ ਦਿੱਤੀ ਆ, ਤਾਂ ਕਰਕੇ ਹੁਣ ਅਸੀਂ ਚੱਲਿਆ, ਥੋੜ੍ਹਾ ਜਿਹਾ ਲੇਟ ਹੋ ਗਏ।
ਜੀ ਹੁਣ ਅਸੀਂ ਆ ਗਏ ਲੈਬੋਰਟਰੀ। ਹਰਮਨ ਗਿਆ ਰਿਪੋਰਟ ਲੈਣ, ਮੈਂ ਤੇ ਸੀਸ ਬੈਠੇ ਆ ਗੱਡੀ 'ਚ। ਬਾਕੀ ਖੰਨੇ ਸ਼ਹਿਰ ਦਾ ਅੱਜ ਸੁਖਬੀਰ ਬਾਦਲ ਨੇ ਆਉਣਾ, ਅਕਾਲੀਆਂ ਦਾ ਇਕੱਠ ਆ ਬਹੁਤ ਜ਼ਿਆਦਾ, ਝੰਡੀ ਉਹ ਝੰਡੀ ਕਰੀ ਪਈ ਆ।
ਹੁਣ ਆ ਗਏ ਅਸੀਂ ਗੋਬਿੰਦਗੜ੍ਹ ਡਾਕਟਰ ਦੇ, ਮੰਮੀ ਲੱਗੇ ਮੈਡੀਸਿਨ ਲੈਣ। ਲਓ ਜੀ, ਘਰ ਦੇ ਕੋਲ ਆ ਕੇ ਜਾਮ ਲੱਗ ਗਿਆ, ਕਣਕ ਲੱਗ ਰਹੀ ਆ।
ਹੋਰ ਆਉਂਦਾ?
ਹਾਂ।
ਇਹ ਖਾਲੀ ਹੋਏ ਹੋਏ ਨਿਕਲਦੇ ਨੇ ਕੀ?
ਨਹੀਂ, ਇਹ ਮਿੱਲਾਂ ਲਿਆ ਰਹੇ ਨੇ।
ਅੱਛਾ, ਉਹ ਤੁਹਾਡੀ।
ਲਓ ਜੀ, ਮੰਮੀ ਤੋੜ ਰਹੇ ਨੇ ਹੁਣ ਚੀਕੂ। ਚੀਕੂ ਪਰ ਹੁਣ ਪੱਟਦੇ ਨੇ ਮਾਮੇ ਉਹਨਾਂ ਨੇ, ਮਿਸਤਰੀ ਲੱਗਿਆ ਹੋਏ ਨੇ। ਆਹ ਅੰਬ ਪਿਆ ਪੱਟਿਆ।
ਹੋਰ।
ਘਰ ਦੀ ਰੈਨੋਵੇਸ਼ਨ ਚੱਲ ਰਹੀ ਆ। ਉੱਪਰ ਟੌਪ ਤੇ ਜਾ ਕੇ ਆਉਣਾ ਮੈਂ ਤਾਂ। ਚੀਕੂ ਬਹੁਤ ਲੱਗਿਆ ਹੋਇਆ।
ਇਹ ਬਹੁਤ ਲੱਗਿਆ, ਲੱਗਣ ਕਈ ਸਾਲ ਬਾਅਦ ਲੱਗਦੇ ਨੇ, ਆਪਣੇ ਪਤਾ ਨਹੀਂ ਕਦ ਲੱਗਣੇ ਨੇ। ਤੋੜ ਦੇ ਕੋਈ।
ਤੋੜ ਦਿੰਨਾ ਜੀ। ਅੱਜ ਕਿਚਨ ਦੀ ਵਾਗਡੋਰ ਲੱਗਦਾ ਮੇਰੇ ਔਰ ਅਸੀਸ ਦੇ ਹਵਾਲੇ ਆਊਗੀ। ਆ ਮਾਵਾਂ ਧੀਆਂ ਹੋ ਗਈਆਂ ਬਿਮਾਰ। ਚਲੋ ਕਰੀਏ ਕਿਚਨ 'ਚ ਕੰਮ ਆਪਾਂ, ਰੋਟੀਆਂ ਬਣਾਈਏ। ਦਾਲ ਦਾਦੀ ਨੇ ਬਣਾਤੀ, ਰੋਟੀਆਂ ਆਪਾਂ ਬਣਾ ਦਿੰਨੇ ਆ, ਹਨਾ? ਹੂੰ ਮਾਵਾਂ ਧੀਆਂ ਹੋ ਗਈਆਂ ਬਿਮਾਰ।
ਚਲੋ ਚੱਲ ਵੀ।
ਇਸ ਦੇ ਮੰਮਾ ਬਿਮਾਰ ਨੇ, ਆਪਣੀ ਮੰਮਾ ਦੀਆਂ ਲੱਤਾਂ ਘੁੱਟ ਰਿਹਾ।
ਘੁੱਟ ਦੇ ਪੁੱਤ, ਦੁਖਦੀ।
ਦਾਦੀ ਵੀ ਬਿਮਾਰ, ਮੰਮਾ ਵੀ ਬਿਮਾਰ।
ਘੁੱਟ ਦੇ ਪੁੱਤ, ਹੋਰ ਘੁੱਟ ਦੇ ਥੋੜ੍ਹੀਆਂ ਜਿਹੀਆਂ।
ਠੀਕ ਕਰ ਦੋ ਫਟਾਫਟ ਲੱਤਾਂ ਉੱਠੇ, ਫਿਰ ਆਪਾਂ ਦਵਾਈ ਲੈਣ ਜਾਣਾ। ਮੰਮਾ ਨੂੰ ਦਵਾਈ ਦਵਾ ਕੇ ਲੈ ਕੇ ਆਵਾਂਗੇ ਆਪਾਂ ਸੀਸ।
ਕੁਝ ਬੋਲਣਾ ਵੀ ਹੈ?
ਹਾਂਜੀ, ਦੱਸੋ ਜੀ ਹਰਜੀਤ ਜੀ, ਹੁਣ ਆਪਾਂ ਕਿੱਥੇ ਚੱਲੇ?
ਡਾਕਟਰ ਦੇ ਦਵਾਈ ਲੈਣ।
ਡਾਕਟਰਾਂ ਦੇ ਗੇੜੇ ਕੱਢ ਰਹੇ ਹਾਂ ਆਪਾਂ।
ਹੋਰ।
ਪਹਿਲਾਂ ਮੰਮੀ, ਜਿਵੇਂ ਤੁਹਾਨੂੰ ਪਤਾ ਹੀ ਆ, ਪਹਿਲਾਂ ਸਭ ਨੂੰ ਦੱਸਿਆ ਵੀ ਹਰਜੀਤ ਬਿਮਾਰ ਹੋ ਗਏ ਸੀਗੇ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਡਾਕਟਰ ਦੇ।